ਸੋਚੋ, ਤੁਸੀਂ ਆਪਣੀ ਫੈਮਿਲੀ ਨਾਲ ਇੱਕ ਸ਼ਾਮ ਦਾ ਸਮਾਂ ਬਿਤਾ ਰਹੇ ਹੋ। ਰਸੋਈ ਵਿੱਚ ਖਾਣਾ ਬਣ ਰਿਹਾ ਹੈ, ਬੱਚੇ ਖੇਡ ਰਹੇ ਹਨ, ਹਾਸੇ ਤੇ ਠਹਾਕੇ ਲੱਗ ਰਹੇ ਹਨ ਅਤੇ ਖੁਸ਼ਨੁਮਾ ਮਾਹੌਲ ਹੈ। ਅਚਾਨਕ ਘਰ ਦਾ ਦਰਵਾਜ਼ਾ ਖਟਕਦਾ ਹੈ। ਤੁਹਾਡੀ ਛੋਟੀ ਕੁੜੀ ਦਰਵਾਜ਼ਾ ਖੋਲ੍ਹਦੀ ਹੈ ਅਤੇ ਦੇਖਦੀ ਹੈ ਕਿ ਬਾਹਰ ਦੋ ਪੁਲਿਸ ਮੁਲਾਜ਼ਮ ਖੜ੍ਹੇ ਹਨ। ਬਿਨਾਂ ਕੁਝ ਬੋਲੇ ਉਹ ਘਰ ਦੇ ਅੰਦਰ ਆ ਜਾਂਦੇ ਹਨ ਅਤੇ ਤੁਹਾਨੂੰ ਬਾਹੋਂ ਫੜ ਕੇ ਬਾਹਰ ਲੈ ਜਾਣ ਲੱਗ ਜਾਂਦੇ ਹਨ। ਸਾਰਿਆਂ ਦੇ ਮੱਥੇ ਤੇ ਤਿਊੜੀਆਂ ਆ ਜਾਂਦੀਆਂ ਹਨ, ਬੱਚੇ ਰੋਣ ਲੱਗ ਜਾਂਦੇ ਹਨ, ਘਰ ਦਾ ਖੁਸ਼ਨੁਮਾ ਮਾਹੌਲ ਡਰ ਵਿੱਚ ਬਦਲ ਜਾਂਦਾ ਹੈ। ਤੁਹਾਡੇ ਘਰ ਦੇ ਪੁਲਿਸ ਨੂੰ ਸਹਿਮੀ ਆਵਾਜ਼ ਵਿੱਚ ਪੁੱਛਦੇ ਹਨ, "ਪਰ ਇਹਨਾਂ ਨੇ ਕੀਤਾ ਕੀ ਹੈ?" ਪੁਲਿਸ ਮੁਲਾਜ਼ਮ ਕੋਈ ਜਵਾਬ ਨਹੀਂ ਦਿੰਦੇ ਅਤੇ ਤੁਹਾਨੂੰ ਜ਼ਬਰਦਸਤੀ ਗੱਡੀ ਵਿੱਚ ਬਿਠਾਉਣ ਲੱਗ ਜਾਂਦੇ ਹਨ। ਪੁਲਿਸ ਦੀ ਗੱਡੀ ਸਟਾਰਟ ਹੁੰਦੀ ਹੈ ਤੇ ਇੱਕ ਮੁਲਾਜ਼ਮ ਤੁਹਾਡੇ ਘਰਦਿਆਂ ਵੱਲ ਦੇਖ ਕੇ ਬਸ ਇੱਕ ਲਾਈਨ ਕਹਿੰਦਾ ਹੈ, "ਇਹ ਬੰਦਾ ਸਾਡੇ ਦੇਸ਼ ਲਈ ਖਤਰਾ ਹੈ।" ਇਹ ਕੋਈ ਫੈਮਿਲੀ ਸੀਨ ਨਹੀਂ, ਸਗੋਂ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ ਹੈ। ਤੁਹਾਡੇ ਰਿਸ਼ਤੇਦਾਰ ਨਾਲ, ਤੁਹਾਡੇ ਦੋਸਤ ਨਾਲ, ਤੁਹਾਡੇ ਗੁਆਂਢੀ ਨਾਲ ਜਾਂ ਤੁਹਾਡੇ ਨਾਲ। ਸਿਰਫ ਇੱਕ ਲਾਅ ਦੇ ਤਹਿਤ, ਜਿਸ ਦਾ ਨਾਮ ਹੈ NSA, ਯਾਨੀ ਨੈਸ਼ਨਲ ਸਿਕਿਉਰਿਟੀ ਐਕਟ। ਇੱਕ ਅਜਿਹਾ ਕਾਨੂੰਨ ਜਿਸ ਦੇ ਤਹਿਤ ਕਿਸੇ ਵੀ ਭਾਰਤੀ ਨੂੰ ਬਿਨਾਂ ਕਿਸੇ ਸਬੂਤ, ਕੋਰਟ ਟਰਾਇਲ ਤੇ ਬਿਨਾਂ ਕਿਸੇ ਵਕੀਲ ਦੇ ਸਿਰਫ ਸ਼ੱਕ ਦੇ ਆਧਾਰ ਤੇ 1 ਸਾਲ ਤੱਕ ਜੇਲ੍ਹ ਵਿੱਚ ਰੱਖਿਆ ਜਾ ਸਕਦਾ ਹੈ। ਤੇ ਸਭ ਤੋਂ ਡਰਾਉਣੀ ਗੱਲ, ਇਹ ਕਾਨੂੰਨ ਸਿਰਫ ਕਾਗਜ਼ੀ ਗੱਲਾਂ ਤੱਕ ਸੀਮਿਤ ਨਹੀਂ। ਇਸ ਦੀ ਵਰਤੋਂ 21st sanctuary ਵਾਲੇ ਆਜ਼ਾਦ ਭਾਰਤ ਵਿੱਚ ਅੱਜ ਵੀ ਹੋ ਰਹੀ ਹੈ, ਜਿਸ ਨੂੰ ਅਸੀਂ ਲੋਕਤੰਤਰ ਰਾਜ ਕਹਿੰਦੇ ਹਾਂ। ਰੀਸੈਂਟਲੀ ਨਿਊਜ਼ ਵਿੱਚ ਆਇਆ ਇੱਕ ਨਾਮ ਤੁਸੀਂ ਜ਼ਰੂਰ ਸੁਣਿਆ ਹੋਵੇਗਾ, Amritpal singh, ਇੱਕ ਸਿੱਖ ਪ੍ਰਚਾਰਕ ਤੇ ਆਤਮ ਘੋਸ਼ਿਤ ਲੀਡਰ, ਜਿਨ੍ਹਾਂ ਦੇ ਸਪੋਰਟਰ ਇਹਨਾਂ ਨੂੰ ਦਮਦਮੀ ਟਕਸਾਲ ਦੇ 14ਵੇਂ ਜਥੇਦਾਰ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਦੂਜਾ ਰੂਪ ਮੰਨਦੇ ਹਨ। ਅੰਮ੍ਰਿਤਪਾਲ ਨੇ ਸਿੱਖ ਕਮਿਊਨਿਟੀ ਦੇ ਹੱਕਾਂ ਲਈ ਆਵਾਜ਼ ਉਠਾਈ, ਰੈਲੀਆਂ ਕੱਢੀਆਂ ਤੇ ਸਰਕਾਰ ਦੇ ਖਿਲਾਫ ਸਿੱਧੇ ਸਾਦੇ ਸ਼ਬਦਾਂ ਵਿੱਚ ਆਪਣਾ ਰੋਸ ਵਿਅਕਤ ਕੀਤਾ, ਜਿਸ ਕਰਕੇ ਇਸ ਨਾਮ ਨੂੰ ਨੈਸ਼ਨਲ ਹੈਡਲਾਈਨਜ਼ ਵਿੱਚ ਆਉਂਦਿਆਂ ਦੇਰ ਨਾ ਲੱਗੀ। ਗੱਲ ਉਦੋਂ ਵਧੀ ਜਦੋਂ Amritpal singh ਨੇ ਦੇਸ਼ ਦੇ ਮੌਜੂਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲੈ ਕੇ ਇੱਕ ਬਿਆਨ ਦਿੱਤਾ। ਜਦੋਂ ਗੱਲ ਜੰਗਲ ਵਿੱਚ ਅੱਗ ਵਾਂਗ ਫੈਲੀ ਤੇ Amritpal singh ਖਿਲਾਫ ਅਰੈਸਟ ਵਾਰੰਟ ਜਾਰੀ ਹੋਏ ਅਤੇ Punjab ਪੁਲਿਸ ਨੇ ਚੌਕੰਨੇ ਹੋ ਕੇ Amritpal singh ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਲਈ ਤਾਂ ਸਾਰੇ Punjab ਦਾ ਇੰਟਰਨੈਟ ਬੰਦ ਕਰ ਦਿੱਤਾ ਗਿਆ, ਜਿਸ ਦਾ ਯੂਜ਼ ਕਰਕੇ Amritpal singh ਆਪਣੀ ਸਿਚੁਏਸ਼ਨ ਲਾਈਵ ਦਿਖਾ ਰਹੇ ਸਨ। Amritpal singh 35 ਦਿਨਾਂ ਤੱਕ ਫਰਾਰ ਰਹੇ, ਪਰ ਆਖਿਰਕਾਰ 23 ਅਪ੍ਰੈਲ 2023 ਨੂੰ Punjab ਦੇ ਮੋਗਾ ਡਿਸਟ੍ਰਿਕਟ ਦੇ ਰੋਡੇ ਪਿੰਡ ਇੱਕ ਗੁਰਦੁਆਰੇ ਵਿੱਚੋਂ Amritpal singh ਨੂੰ ਗ੍ਰਿਫਤਾਰ ਕਰ ਲਿਆ ਗਿਆ।
ਪਰ ਅਰੈਸਟ ਹੋਣ ਤੋਂ ਬਾਅਦ Amritpal singh ਉੱਪਰ ਕੋਈ ਕ੍ਰਿਮੀਨਲ ਚਾਰਜ ਨਹੀਂ ਲਗਾਇਆ, ਨਾ ਕੋਈ FIR, ਨਾ ਕੋਰਟ ਟਰਾਇਲ, ਬਸ ਇੱਕ ਕਾਨੂੰਨ ਲਗਾ ਦਿੱਤਾ ਗਿਆ NSA, ਯਾਨੀ ਨੈਸ਼ਨਲ ਸਿਕਿਉਰਿਟੀ ਐਕਟ, ਜਿਸ ਦੇ ਤਹਿਤ ਉਹ ਅੱਜ ਵੀ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਹਨ। ਪਰ ਆਖਿਰਕਾਰ ਇਹ NSA ਹੈ ਕੀ? ਇਸ ਨੂੰ ਕਿਉਂ ਬਣਾਇਆ ਗਿਆ? ਇਹ ਕਿਵੇਂ ਕੰਮ ਕਰਦਾ ਹੈ ਤੇ ਇਹ Amritpal singh ਤੇ ਕਿਉਂ ਲਗਾਇਆ? ਇਹ ਸਾਰੀਆਂ ਗੱਲਾਂ ਅਸੀਂ ਜਾਣਾਂਗੇ ਇਸ ਵੀਡੀਓ ਵਿੱਚ। ਨੈਸ਼ਨਲ ਸਿਕਿਉਰਿਟੀ ਐਕਟ, ਜਿਸ ਨੂੰ ਸ਼ਾਰਟ ਵਿੱਚ NSA ਕਹਿੰਦੇ ਨੇ, ਇੱਕ ਪ੍ਰੀਵੈਂਟਿਵ ਡਿਟੈਂਸ਼ਨ ਲਾਅ ਹੈ, ਮਤਲਬ ਭਵਿੱਖ ਵਿੱਚ ਹੋਣ ਵਾਲੀ ਕੋਈ ਘਟਨਾ ਨੂੰ ਰੋਕਣ ਵਾਲਾ ਕਾਨੂੰਨ। NSA ਦੀ ਨੀਂਹ ਬ੍ਰਿਟਿਸ਼ ਸਰਕਾਰਾਂ ਨੇ ਹੀ ਰੱਖੀ ਸੀ। ਸੰਨ 1818 ਵਿੱਚ ਬੰਗਾਲ ਰੈਗੂਲੇਸ਼ਨ 3 ਪਾਸ ਹੋਇਆ ਸੀ, ਜਿਸ ਦੇ ਤਹਿਤ ਕਿਸੇ ਨੂੰ ਬਿਨਾਂ ਟਰਾਇਲ ਸਰਕਾਰ ਜਿੰਨਾ ਸਮਾਂ ਚਾਹੇ ਜੇਲ੍ਹ ਵਿੱਚ ਰੱਖ ਸਕਦੀ ਸੀ। ਫਿਰ ਆਇਆ 1915 ਦਾ ਡਿਫੈਂਸ ਆਫ ਇੰਡੀਆ ਐਕਟ ਅਤੇ 1919 ਦਾ ਰੌਲਟ ਐਕਟ, ਜਿਸ ਨੇ ਬ੍ਰਿਟਿਸ਼ ਸਰਕਾਰ ਨੂੰ ਇਹ ਪਾਵਰ ਦਿੱਤੀ ਕਿ ਉਹ ਸਰਕਾਰ ਵਿਰੋਧੀ ਲੋਕਾਂ ਨੂੰ ਬਿਨਾਂ ਸਬੂਤ ਬੰਦ ਕਰ ਸਕੇ। ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਵੀ ਰੋਲੈਟ ਐਕਟ ਦੇ ਪ੍ਰੋਟੈਸਟ ਵਿੱਚ ਹੋਇਆ ਸੀ। 1950 ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਆਇਆ। 1971 ਵਿੱਚ MISA, ਜਿਸ ਦੇ ਆਧਾਰ ਤੇ 30,000 ਤੋਂ ਵੱਧ ਆਪੋਜੀਸ਼ਨ ਲੀਡਰਸ, ਜਰਨਲਿਸਟ ਅਤੇ ਸਟੂਡੈਂਟਸ ਨੂੰ ਬਿਨਾਂ ਕਿਸੇ ਸਬੂਤ, ਟਰਾਇਲ, ਵਕੀਲ ਅਤੇ ਬੇਲ ਦੇ ਸਿਰਫ ਇਸ ਕਰਕੇ ਜੇਲ੍ਹ ਵਿੱਚ ਰੱਖਿਆ ਗਿਆ ਕਿਉਂਕਿ ਉਹ ਸਰਕਾਰ ਦੇ ਖਿਲਾਫ ਆਵਾਜ਼ ਉਠਾ ਰਹੇ ਸਨ। ਸਰਕਾਰਾਂ ਬਦਲ ਗਈਆਂ, ਪਰ ਨੀਅਤ ਸੇਮ ਰਹੀ, ਦੇਸ਼ ਵਿਰੁੱਧ ਜਾ ਰਹੇ ਲੋਕਾਂ ਨੂੰ ਕਾਬੂ ਕਰਨਾ। NSA ਦੀ ਧਾਰਾ 3 ਦੇ ਤਹਿਤ ਸਟੇਟ ਜਾਂ ਸੈਂਟਰ ਗਵਰਨਮੈਂਟ ਕਿਸੇ ਵੀ ਬੰਦੇ ਨੂੰ ਸਿਰਫ ਇਸ ਵਜ੍ਹਾ ਤੋਂ ਫੜ ਸਕਦੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਵਿਅਕਤੀ ਜਾਸੂਸੀ ਤੌਰ ਤੇ ਵਿਦੇਸ਼ੀ ਸੰਬੰਧ ਰੱਖਦਾ ਹੈ ਜਾਂ ਦੇਸ਼ ਦੀ ਸੁਰੱਖਿਆ, ਪਬਲਿਕ ਆਰਡਰ ਜਾਂ ਸਿਕਿਉਰਿਟੀ ਸਰਵਿਸਿਜ਼ ਲਈ ਖਤਰਾ ਬਣ ਸਕਦਾ ਹੈ। ਇੱਥੇ ਬਣ ਸਕਦਾ ਹੈ ਤੇ ਜ਼ੋਰ ਦੇਣਾ ਜ਼ਰੂਰੀ ਹੈ, ਕਿਉਂਕਿ ਇਸ ਲਾਅ ਦੇ ਤਹਿਤ ਕਿਸੇ ਵੀ ਬੰਦੇ ਨੂੰ ਸਿਰਫ ਸ਼ੱਕ ਦੇ ਆਧਾਰ ਤੇ ਅਰੈਸਟ ਕੀਤਾ ਜਾ ਸਕਦਾ ਹੈ, ਚਾਹੇ ਉਹਦੇ ਖਿਲਾਫ ਕੋਈ ਸੋਲਿਡ ਐਵੀਡੈਂਸ ਨਾ ਵੀ ਹੋਵੇ। ਇਸ ਦੇ ਡਿਟੈਂਸ਼ਨ ਦੀ ਮੈਕਸਿਮਮ ਟਾਈਮ ਲਿਮਟ 12 ਮਹੀਨੇ ਦੀ ਹੁੰਦੀ ਹੈ ਤੇ ਇਸ ਪੂਰੇ ਟਾਈਮ ਵਿੱਚ ਬੰਦੇ ਨੂੰ ਨਾ ਤਾਂ ਕੋਰਟ 'ਚ ਟਰਾਇਲ ਦਾ ਅਧਿਕਾਰ ਮਿਲਦਾ ਹੈ ਤੇ ਨਾ ਹੀ ਉਸ ਨੂੰ ਆਪਣਾ ਲਾਇਰ ਮਿਲਦਾ ਹੈ। ਇੱਥੋਂ ਤੱਕ ਕਿ ਕਈ ਵਾਰ ਉਸ ਨੂੰ ਇਹ ਵੀ ਨਹੀਂ ਦੱਸਿਆ ਜਾਂਦਾ ਕਿ ਉਹਦੇ ਖਿਲਾਫ ਚਾਰਜਿਸ ਕੀ ਹਨ। ਅਰੈਸਟ ਤੋਂ ਬਾਅਦ NSA ਦੇ ਤਹਿਤ IAB ਯਾਨੀ ਇੰਡੀਅਨ ਐਡਵਾਈਜ਼ਰੀ ਬੋਰਡ ਕੇਸ ਦੀ ਜਾਂਚ ਪੜਤਾਲ ਕਰਦਾ ਹੈ। ਇਸ ਬੋਰਡ ਵਿੱਚ ਤਿੰਨ ਜੱਜ ਹੁੰਦੇ ਹਨ। ਇਹ ਜੱਜ ਹਾਈ ਕੋਰਟ ਦੇ ਰਿਟਾਇਰਡ ਜੱਜ ਜਾਂ ਪੁਲਿਸ ਕਮਿਸ਼ਨਰ ਹੋ ਸਕਦੇ ਹਨ। ਇਹ ਜੱਜ NSA ਦੀ ਸਜ਼ਾ ਨੂੰ ਖਤਮ ਵੀ ਕਰ ਸਕਦੇ ਹਨ ਅਤੇ ਇਸ ਨੂੰ ਸਾਲ ਤੋਂ ਜ਼ਿਆਦਾ ਵੀ ਵਧਾ ਸਕਦੇ ਹਨ, ਪਰ ਇਹ ਰਿਵਿਊ ਪਬਲਿਕ ਨਹੀਂ ਹੁੰਦਾ।
ਅਤੇ ਨਾ ਹੀ ਤੁਸੀਂ ਉੱਥੇ ਪ੍ਰੈਜ਼ੈਂਟ ਹੋ ਕੇ ਆਪਣੀ ਅਪੀਲ ਰੱਖ ਸਕਦੇ ਹੋ। ਉਹਨਾਂ ਜੱਜਿਸ ਨੂੰ ਸਿਰਫ ਸਰਕਾਰੀ ਡਾਕੂਮੈਂਟਸ ਮਿਲਦੇ ਹਨ ਤੇ ਉਸੇ ਆਧਾਰ ਤੇ ਉਹ ਫੈਸਲਾ ਲੈਂਦੇ ਹਨ ਅਤੇ ਉਹ ਫੈਸਲਾ ਵੀ ਕੌਨਫੀਡੈਂਸ਼ੀਅਲ ਹੀ ਰੱਖਿਆ ਜਾਂਦਾ ਹੈ। ਬੋਰਡ ਦੇ ਰਿਵਿਊ ਆਉਣ ਵਿੱਚ ਕਈ ਮਹੀਨੇ ਲੱਗ ਜਾਂਦੇ ਹਨ। ਸਾਲ 1993 ਵਿੱਚ ਇੱਕ ਅਫੀਸ਼ੀਅਲ ਡਾਟਾ ਦੇ ਮੁਤਾਬਿਕ 3783 ਲੋਕਾਂ ਨੂੰ NSA ਦੇ ਤਹਿਤ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਵਿੱਚੋਂ 73% ਨੂੰ ਬਿਨਾਂ ਕਿਸੇ ਚਾਰਜ ਦੇ ਛੱਡ ਦਿੱਤਾ ਗਿਆ, ਕਿਉਂਕਿ ਕੋਈ ਕੰਕਰੀਟ ਐਵੀਡੈਂਸ ਸੀ ਹੀ ਨਹੀਂ। ਹੁਣ ਗੱਲ ਕਰਦੇ ਹਾਂ ਉਸ ਸ਼ਖਸ ਦੀ ਜਿਸ ਨੇ NSA ਨੂੰ ਹੈਡਲਾਈਨਸ ਵਿੱਚ ਵਾਪਸ ਲਿਆਂਦਾ, Amritpal singh. Amritpal singh Punjab ਦੇ ਇੱਕ ਪਿੰਡ ਜੱਲੂਪੁਰ ਖੇੜਾ ਤੋਂ ਹਨ, ਜਿਨ੍ਹਾਂ ਨੇ ਆਪਣਾ ਕਾਫੀ ਸਮਾਂ ਦੁਬਈ ਵਿੱਚ ਬਿਤਾਇਆ, ਜਿੱਥੇ ਉਹ ਪਰਿਵਾਰ ਦੇ ਟਰਾਂਸਪੋਰਟ ਬਿਜ਼ਨਸ ਨਾਲ ਜੁੜੇ ਹੋਏ ਸਨ। ਪਰ 2022 ਵਿੱਚ ਜਦੋਂ ਉਹ ਵਾਪਸ ਇੰਡੀਆ ਆਏ ਤਾਂ ਉਹਨਾਂ ਨੇ ਸਿੱਖ ਰਿਲੀਜੀਅਸ ਪੋਲੀਟੀਕਲ ਪਲੇਟਫਾਰਮ ਵਾਰਿਸ Punjab ਦੇ ਦੇ ਲੀਡਰ ਬਣਨ ਦੀ ਠਾਣੀ। ਵਾਰਿਸ Punjab ਦੇ ਨੂੰ ਸ਼ੁਰੂ ਕੀਤਾ ਸੀ ਦੀਪ ਸਿੱਧੂ ਨੇ, ਜੋ ਇੱਕ ਐਕਟਰ ਸੀ ਅਤੇ ਫਾਰਮਰ ਪ੍ਰੋਟੈਸਟ ਦੇ ਟਾਈਮ ਤੇ ਪੰਜਾਬੀਆਂ ਲਈ ਇੱਕ ਨਾਮੀ ਅਤੇ ਚਹੇਤੇ ਸ਼ਖਸ ਬਣ ਗਏ ਸੀ। ਪਰ ਫਰਵਰੀ 2022 ਵਿੱਚ ਦੀਪ ਸਿੱਧੂ ਦੀ ਡੈਥ ਤੋਂ ਬਾਅਦ Amritpal singh ਨੇ ਇਸ ਪਾਰਟੀ ਦੀ ਲੀਡਰਸ਼ਿਪ ਸੰਭਾਲੀ। Amritpal singh ਨੇ ਸਿੱਖ ਕਮਿਊਨਿਟੀ ਦੇ ਰਾਈਟਸ ਦੇ ਮੁੱਦੇ ਚੁੱਕੇ ਅਤੇ ਜਲਦੀ ਹੀ ਉਹ ਖਾਲਿਸਤਾਨ ਮੂਵਮੈਂਟ ਦੇ ਇੱਕ ਨਵੇਂ ਸਿੰਬਲ ਦੇ ਰੂਪ ਵਿੱਚ ਵੇਖੇ ਜਾਣ ਲੱਗੇ। ਉਹਨਾਂ ਨੇ ਓਪਨਲੀ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਆਪਣਾ ਇਨਸਪੀਰੇਸ਼ਨ ਕਿਹਾ ਅਤੇ ਭਿੰਡਰਾਂਵਾਲਾ ਵਰਗਾ ਪਹਿਰਾਵਾ ਅਤੇ ਸਪੀਚਸ ਨੂੰ ਆਪਣੀ ਪਹਿਚਾਨ ਬਣਾਇਆ। ਅੰਮ੍ਰਿਤਪਾਲ ਨੇ ਕਈ ਥਾਂ ਰੈਲੀਆਂ ਕੱਢੀਆਂ, ਜਿੱਥੇ ਉਹ ਕਹਿੰਦੇ ਸੀ, "ਅਸੀਂ ਅੱਜ ਵੀ ਗੁਲਾਮ ਹਾਂ ਤੇ ਅਸੀਂ ਆਪਣੀ ਕਮਿਊਨਿਟੀ ਲਈ ਆਜ਼ਾਦੀ ਚਾਹੁੰਦੇ ਹਾਂ।" ਫਰਵਰੀ 2023 ਵਿੱਚ ਅੰਮ੍ਰਿਤਪਾਲ ਦੇ ਸਪੋਰਟਰਸ ਨੇ Punjab ਦੇ ਅਜਨਾਲਾ ਪੁਲਿਸ ਸਟੇਸ਼ਨ ਤੇ ਤਲਵਾਰਾਂ ਤੇ ਬੰਦੂਕਾਂ ਦੇ ਨਾਲ ਮਾਰਚ ਕੀਤਾ, ਜਿੱਥੇ ਉਹਨਾਂ ਦੀ ਡਿਮਾਂਡ ਸੀ ਕਿ ਉਹਨਾਂ ਦਾ ਇੱਕ ਸਪੋਰਟਰ ਰਿਲੀਜ਼ ਕੀਤਾ ਜਾਵੇ। ਇਸ ਵਾਇਲੈਂਟ ਪ੍ਰੋਟੈਸਟ ਤੋਂ ਬਾਅਦ ਸਰਕਾਰ ਨੇ ਐਕਸ਼ਨ ਲੈਣ ਦਾ ਫੈਸਲਾ ਕੀਤਾ। ਗੱਲ ਉਦੋਂ ਵਧੀ ਜਦੋਂ Amritpal singh ਨੇ ਫਰਵਰੀ 2023 ਵਿੱਚ ਦੇਸ਼ ਦੇ ਮੌਜੂਦਾ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਲੈ ਕੇ ਇੱਕ ਬਿਆਨ ਦਿੱਤਾ। ਅਗਲੇ ਕੁਝ ਮਿੰਟਾਂ ਵਿੱਚ ਹੀ ਇਹ ਬਿਆਨ ਸਾਰੇ ਨਿਊਜ਼ ਚੈਨਲਸ ਤੇ ਬ੍ਰੇਕਿੰਗ ਨਿਊਜ਼ ਬਣ ਗਿਆ। 18 ਮਾਰਚ ਨੂੰ Punjab ਪੁਲਿਸ ਨੇ Amritpal singh ਦੀ ਗ੍ਰਿਫਤਾਰੀ ਲਈ ਇੱਕ ਆਪਰੇਸ਼ਨ ਲਾਂਚ ਕੀਤਾ। ਇੰਟਰਨੈਟ ਬੰਦ ਕਰ ਦਿੱਤਾ ਗਿਆ, ਰੋਡਸ ਬਲੌਕ ਕਰ ਦਿੱਤੀ ਗਈ। Amritpal singh ਇੱਕ ਹਾਈ ਸਪੀਡ ਕਾਰ ਚੇਜ਼ ਵਿੱਚ Punjab ਤੋਂ ਫਰਾਰ ਹੋ ਗਏ। ਉਹ ਚੇਜ਼ ਦੇ ਵਿਜ਼ੂਅਲ ਉਹਦੇ ਸਾਥੀਆਂ ਨੇ ਲਾਈਵ ਸਟ੍ਰੀਮ ਵੀ ਕੀਤੇ। ਲਗਭਗ ਇੱਕ ਮਹੀਨੇ ਤੱਕ ਪੂਰੇ Punjab ਵਿੱਚ ਇੱਕ ਇੰਟੈਂਸ ਮੈਨ ਹੰਟ ਚੱਲੀ, ਜਿਸ ਦੇ ਦੌਰਾਨ 150 ਤੋਂ ਵੱਧ ਸਪੋਰਟਰਸ ਨੂੰ ਅਰੈਸਟ ਕੀਤਾ ਗਿਆ ਅਤੇ ਕਈ ਇਲੀਗਲ ਵੈਪਨਸ ਵੀ ਰਿਕਵਰ ਕੀਤੇ ਗਏ। ਆਖਿਰਕਾਰ 23 ਅਪ੍ਰੈਲ 2023 ਨੂੰ Amritpal singh ਨੂੰ Punjab ਦੇ ਮੋਗਾ ਡਿਸਟ੍ਰਿਕਟ ਦੇ ਇੱਕ ਗੁਰਦੁਆਰੇ ਤੋਂ ਅਰੈਸਟ ਕਰ ਲਿਆ ਗਿਆ ਤੇ ਅਰੈਸਟ ਕਰਦਿਆਂ ਹੀ ਤੁਰੰਤ ਉਹਨਾਂ ਉੱਪਰ NSA ਲਗਾ ਦਿੱਤਾ ਗਿਆ। ਹਾਲਾਂਕਿ NSA ਦੀ ਡਿਟੈਂਸ਼ਨ ਦਾ ਸਮਾਂ ਮੈਕਸਿਮਮ 1 ਸਾਲ ਦਾ ਹੁੰਦਾ ਹੈ, ਪਰ Amritpal singh ਲਈ NSA ਦੋ ਵਾਰੀ ਐਕਸਟੈਂਡ ਕੀਤਾ ਗਿਆ ਤੇ ਉਹ 2025 ਵਿੱਚ ਵੀ ਅਸਾਮ ਦੇ ਡਿਬਰੂਗੜ੍ਹ ਜੇਲ੍ਹ ਵਿੱਚ ਆਪਣੇ ਸਾਥੀਆਂ ਨਾਲ ਬੰਦ ਨੇ।
NSA ਦੀ ਕ੍ਰਿਟਿਸਿਜ਼ਮ ਕੋਈ ਨਵੀਂ ਗੱਲ ਨਹੀਂ ਹੈ। ਹਿਊਮਨ ਰਾਈਟ ਐਕਟਿਵਿਸਟ, ਫਾਰਮਰ ਜੱਜਿਸ ਅਤੇ ਸਿਵਲ ਸੁਸਾਇਟੀ ਕਾਫੀ ਸਮੇਂ ਤੋਂ ਕਹਿ ਰਹੇ ਨੇ ਕਿ NSA ਵਰਗਾ ਕਾਨੂੰਨ ਬਿਨਾਂ ਜੁਡੀਸ਼ੀਅਲ ਕਾਰਵਾਈ, ਬਿਨਾਂ ਕਾਨੂੰਨੀ ਸੁਵਿਧਾ ਅਤੇ ਸਹਾਇਤਾ ਤੋਂ ਇੱਕ ਲੋਕਤੰਤਰ ਦੇਸ਼ ਵਿੱਚ ਹੋਣਾ ਹੀ ਨਹੀਂ ਚਾਹੀਦਾ, ਜਿਸ ਦੇ ਤਹਿਤ ਤੁਸੀਂ ਕਿਸੇ ਬੰਦੇ ਨੂੰ ਸਿਰਫ ਇਸ ਕਰਕੇ ਵੀ ਅਰੈਸਟ ਕਰਦੇ ਹੋ ਕਿਉਂਕਿ ਤੁਹਾਨੂੰ ਉਹਦੀ ਆਈਡੀਓਲੋਜੀ ਪਸੰਦ ਨਹੀਂ ਹੈ। ਕਈ ਐਕਸਪਰਟਸ ਨੇ ਤਾਂ ਇਸ ਨੂੰ ਮਾਡਰਨ ਡੇ ਰੌਲਟ ਐਕਟ ਨਾਲ ਵੀ ਕੰਪੇਅਰ ਕੀਤਾ ਹੈ ਤੇ ਕਈਆਂ ਦਾ ਮੰਨਣਾ ਹੈ ਕਿ NSA ਵਰਗੇ ਕਾਨੂੰਨ ਦੀ ਪਾਵਰ ਇੱਕ ਸੀਮਾ ਤੱਕ ਹੋਣੀ ਚਾਹੀਦੀ ਹੈ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ NSA ਸਹੀ ਹੈ ਜਾਂ ਜੇ ਤੁਸੀਂ ਜੱਜ ਹੁੰਦੇ ਤਾਂ Amritpal singh ਵਾਲੇ ਕੇਸ ਵਿੱਚ ਤੁਸੀਂ ਕੀ ਫੈਸਲਾ ਲੈਂਦੇ। ਬਾਕੀ ਜੇ ਵੀਡੀਓ ਵਧੀਆ ਲੱਗਿਆ ਤਾਂ ਇੱਕ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰੋ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਤੁਸੀਂ NSA ਬਾਰੇ ਜਾਗਰੂਕ ਕਰਨਾ ਚਾਹੁੰਦੇ ਹੋ ਤੇ Punjab ਦੇ ਮੁੱਦਿਆਂ ਦਾ ਸੱਚ ਜਾਣਨ ਲਈ ਸਬਸਕ੍ਰਾਈਬ ਕਰੋ Punjab Decoded ਨੂੰ।